ਲਓ ਜੀ, ਸਮਾਨ ਚੱਕ ਲਈਏ। ਤੇ ਵੈਸੇ ਐਨਾ ਜੀਅ ਲੱਗਿਆ ਸੀ ਨਾ ਇੱਥੇ, ਜਾਣ ਨੂੰ ਜੀਅ ਨਹੀਂ ਕਰਦਾ ਸੀ ਅਜੇ, ਪਰ ਮਜਬੂਰੀ ਆ, ਅਬੀਰਾ ਆਵਾਜ਼ਾਂ ਮਾਰਦੀ ਐ ਤੇ ਉੱਤੋਂ ਪੰਜਾਬ ਦਾ ਡੂਮਣਾ ਵਾਹਵਾ ਪਿੱਛੇ ਪਿਆ ਹੋਇਆ ਸੀ ਸਾਡੇ।
ਸਾਨੂੰ ਤਾਂ ਉਦਾਸ ਕਰ ਚੱਲੇ ਹੋ ਨਾ।
ਕੀ ਕਰੀਏ ਜੀ, ਆਹ ਪੰਜਾਬ ਵਾਲੇ
ਅਸੀਂ ਟੋਟਰੂ ਢਾਈ ਜੀ ਰਹਿੰਦੇ ਆ।
ਸਾਡੇ ਆਹ ਦੇਖਣ ਵਾਲਿਆਂ ਨੂੰ ਕਹੋ, ਇਹ ਕਹਿੰਦੇ ਨੇ ਤੁਸੀਂ ਜਾਂਦੇ ਨਹੀਂ, ਇੱਧਰ ਨਹੀਂ ਜਾਂਦੇ, ਉੱਧਰ ਨਹੀਂ, ਅਬੀਰਾ ਕੋਲੇ ਜਾਓ, ਉਹ ਦਿਖਾਓ। ਮਜਬੂਰੀਆਂ, ਦਿਨ ਘੱਟ ਐ।
Don't worry.
ਫੇਰ ਆਵਾਂਗੇ ਇੱਕ ਦਿਨ ਤੁਹਾਡੇ ਕੋਲ।
ਕਿਸੇ ਨਾ ਵੇਖੀ।
ਨਾ ਨਾ, ਫੇਰ ਆਵਾਂਗੇ ਪੱਕਾ। ਆਹ ਦੇਖੋ, ਵੀਡੀਓ 'ਚ ਕਹਿ ਰਹੇ ਨੇ, ਫੇਰ ਆਵਾਂਗੇ ਇੱਕ ਦਿਨ।
Most welcome.
ਹਾਂਜੀ, ਤੁਸੀਂ ਨਾ ਪੰਜ ਸੱਤ ਵਲੌਗ ਪਹਿਲਾਂ ਦੇਖਿਆ ਹੋਣਾ, ਖਾਲੂ ਜੀ ਨੇ ਬੜਾ ਘੁਮਾਇਆ ਸੀ ਸਾਨੂੰ, ਕਸੂਰ ਦੇ ਜਿਹੜੇ ਪਿੰਡ ਸੀਗੇ ਉਹ ਘੁਮਾਏ, ਤੇ ਜਿਵੇਂ ਆਲਾ ਦੁਆਲਾ ਇਹਨਾਂ ਦੇ ਖੇਤਾਂ 'ਚ ਵੀ ਗਏ ਸੀ, ਖੇਤੀਬਾੜੀ ਵੀ ਇਹਨਾਂ ਦੀ ਦਿਖਾਈ ਸੀਗੀ, ਤੇ ਸ਼ਾਇਦ ਤੁਸੀਂ ਉਹ ਵਲੌਗ ਦੇਖੇ ਹੋਣ। ਤੇ ਇਹ ਇਹਨਾਂ ਦਾ ਪੁਰਾਣਾ ਜਿਹਾ ਘਰ ਹੈ। ਇਹ ਕਹਿੰਦੇ ਤੁਹਾਨੂੰ, ਮੈਨੂੰ ਬੜੀ ਗੱਲ ਸੋਹਣੀ ਲੱਗੀ ਜਿਹੜੀ ਤੁਸੀਂ ਕਹਿੰਦੇ ਹੋ ਨਾ, ਮੈਨੂੰ ਇਹਦੀ ਇੱਟ ਇੱਟ ਨਾਲ ਮੁਹੱਬਤ ਹੈ।
ਬੇਸ਼ੱਕ।
ਹਾਂਜੀ, ਆਪਣੇ ਕਹਿੰਦੇ ਬਜ਼ੁਰਗਾਂ ਦਾ ਇਹਨਾਂ ਨੇ ਹੀ ਰੱਖਿਆ ਹੋਇਆ।
ਇੱਥੇ ਹੀ ਮੈਂ ਪੈਦਾ ਹੋਇਆ, ਇੱਥੇ ਹੀ ਮਤਲਬ ਆ ਹੁਣ ਤੱਕ ਬਈ ਮੋਹ ਪਿਆਰ ਹੋ ਜਾਂਦਾ।
ਇਹਨੂੰ ਹਿਲਾਇਆ ਤੇ ਇਹ ਕੱਲਾ ਇੰਨਾ ਕੁ ਨਹੀਂ, ਇਹਨਾਂ ਨੇ ਪਾਰਟੀਸ਼ਨ ਕਰਕੇ ਰੱਖੇ ਹੋਏ ਨੇ ਇਹ ਘਰਾਂ 'ਚ ਨਾ, ਪਾਰਟੀਸ਼ਨ ਕੀਤੀ ਹੋਈ ਇਹਨਾਂ ਨੇ। ਆਹ ਜਿੰਨਾ ਕੁ ਤੁਹਾਨੂੰ ਦਿਖਦਾ, ਇੰਨੇ ਹੀ ਇਹਦੇ ਪਰਾਂ, ਇੰਨੇ ਹੀ ਹੋਰ ਪਰਾਂ, 8 ਕਨਾਲਾਂ 'ਚ ਬਗਲਾ ਰੱਖਿਆ ਹੈਗਾ। <laughs> ਇਹ ਗੱਲ ਦੀ ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ, ਮੈਂ ਜਦੇ ਪਹਿਲੇ ਦਿਨ ਰਾਤ ਨੂੰ ਆਏ ਸੀ ਨਾ ਅਸੀਂ ਇਹਨਾਂ ਦੇ ਘਰੇ, ਤੇ ਉਦੋਂ ਇਹਨਾਂ ਨੂੰ ਪੁੱਛਿਆ ਵੀ ਕਿ ਇਹ ਵੀ ਘਰ ਵਾਹਵਾ ਖੁੱਲ੍ਹਾ ਲੱਗਦਾ। ਮੈਂ ਕਿਹਾ ਕਿੰਨਾ? ਕਹਿੰਦੇ 8 ਕਨਾਲਾਂ।
8 ਕਨਾਲ 50
ਚਲੋ ਹੁਣ ਆਪਾਂ ਰੋਟੀ ਖਾ ਲਈਏ, ਬ੍ਰੇਕਫਾਸਟ ਕਰ ਲਈਏ, ਬ੍ਰੇਕਫਾਸਟ ਲੱਗਣ ਵਾਲਾ ਹੈਗਾ, ਤੇ ਉਸ ਤੋਂ ਬਾਅਦ ਚ ਜਾਂਦੇ ਹੋਏ ਸਾਰਿਆਂ ਨਾਲ ਮਿਲਾ ਕੇ ਫਿਰ ਚੱਲਦੇ ਆਂ ਲਾਹੌਰ। ਨਦੀਮ ਸਾਹਿਬ ਦਾ ਜਿਹੜਾ ਇਹ ਘਰ ਹੈ ਨਾ, ਇਹ ਸਾਨੂੰ ਨਹੀਂ ਭੁੱਲਣਾ, ਖਾਸ ਕਰਕੇ ਬ੍ਰੇਕਫਾਸਟ ਵਾਲੀ ਥਾਂ ਨਹੀਂ ਭੁੱਲਣੀ। ਆਹ ਦੇਖੋ ਪੁਰਾਣਾ ਘਰ ਤੇ ਸੁਖਚੈਨ ਜਾਮਣਾਂ ਲੱਗੀਆਂ ਹੋਈਆਂ, ਇਹਨਾਂ ਦੇ ਥੱਲੇ ਬਹਿ ਕੇ ਅਸੀਂ ਰੋਜ਼ ਆਹ ਖਾਣਾ ਦਾਣਾ ਖਾਂਦੇ ਸੀਗੇ। ਤੇ ਬਾਕੀ ਫੇਰ ਕਦੇ ਆਵਾਂਗੇ, ਜ਼ਿੰਦਗੀ 'ਚ ਮੌਕਾ ਮਿਲੂਗਾ। ਹਜੇ ਤਾਂ ਅੱਜ ਲਾਂਭੇ ਲਾਹੁਣ ਜਾਣਾ ਅਬੀਰਾ ਵਰਗੀਆਂ ਦੇ।
ਹੁਣ ਤਾਂ ਕੁੜੀਆਂ ਦੇ ਵਿਆਹ ਤੇ ਆਵਾਂਗੇ, ਹੈਂ?
ਹਾਂਜੀ।
ਜੇ ਬੁਲਾਉਣਗੇ ਪਰ ਤਾਂ ਹੀ ਹੈ।
ਇਹ ਨੇ ਜੀ ਸਾਡੇ ਖਾਲੀ ਜੀ ਤੇ ਮਤਲਬ ਮਾਸੀ, ਤੇ ਇਹਨਾਂ ਦੇ ਪਰੌਂਠੇ ਨਹੀਂ ਭੁੱਲਣੇ ਸਾਨੂੰ ਸੱਚੀ।
Crunchy crunchy.
ਹਾਂ, ਇੰਨਾ ਕੁ ਘਰ ਦਾ ਆਦਰ ਮਾਣ, ਜਮਾਂ ਸਤਿਕਾਰ ਤੇ ਬਹੁਤ ਸਾਰਾ ਪਿਆਰ ਸਤਿਕਾਰ, ਤੁਹਾਨੂੰ ਫੇਰ ਮਿਲਾਂਗੇ, ਠੀਕ ਹੈ? ਇਹ ਥੋੜਾ ਜਿਹਾ ਸੰਗਦੇ ਆ ਤੇ ਇਹਨਾਂ ਦਾ ਛੋਟਾ ਜਿਹਾ ਪਰਿਵਾਰ ਹੈ ਤੇ ਚਾਰ ਜੀ ਨੇ ਇਹ ਘਰ 'ਚ। ਇਹ ਹਾਂਜੀ, ਦੋ ਗੁੜੀਆਂ ਨੇ ਤੇ ਛੋਟਾ ਜਿਹਾ ਪਰਿਵਾਰ ਹੈ। ਛੋਟਾ ਪਰਿਵਾਰ ਸੁਖੀ ਪਰਿਵਾਰ।
ਸੁਖੀ ਪਰਿਵਾਰ।
ਨਦੀਮ ਸਾਹਿਬ, ਕਦੋਂ ਆਉਂਗੇ ਇੰਡੀਆ ਹੁਣ, ਦੱਸੋ?
ਇਹ ਰੱਬ ਜਾਣਦਾ, ਪਰ ਫੁੱਲ ਟਰਾਈ।
ਦਰਵੇਸ਼ ਬੰਦੇ ਆ ਜੀ ਇਹ, ਜਿਹਨੂੰ ਰੱਬ ਦਾ ਬੰਦਾ ਕਹਿ ਦਿੰਦੇ ਨਾ,
ਕਾਕੇ ਦੀ ਉਹ ਵੀ ਦਿਖਾਓ, ਪੇਂਟਿੰਗ ਕਿੰਨੀ ਸੋਹਣੀ ਬਣਾਈ ਆ।
ਹਾਂਜੀ, ਇਹ ਦੇਖੋ ਜੀ ਪੁਰਾਣੀਆਂ ਪੇਂਟਿੰਗਾਂ, 10 ਸਾਲ ਦੇ ਸੀ ਇਹਨਾਂ ਦੇ ਬੇਟੀ ਜਦੋਂ ਦੀਆਂ ਬਣਾਈਆਂ ਹੋਈਆਂ। ਦੇਖੋ ਕਿੱਡੀ ਕਿੱਡੀ ਸੋਹਣੀ ਕਲਾਕ੍ਰਿਤੀ ਆ। ਸਾਨੂੰ ਤਾਂ ਨਾ ਪਸੰਦ ਆ ਗਿਆ, ਅਸੀਂ ਤਾਂ ਤਾਂਹੀਓ ਤੁਹਾਨੂੰ ਮੈਂ ਕਹਿ ਰਿਹਾ ਸੀ ਨਾ ਵੀ ਆਰਡਰ ਦਿੱਤਾ ਹੈਗਾ ਵੀ ਸਾਡੀਆਂ ਵੀ ਫੋਟੋਆਂ ਬਣਾ ਦਿਓ। ਦੇਖੋ ਕਮਾਲ ਦੀ ਕਲਾਕਾਰੀ ਹੈ, ਕਮਾਲ ਦੀ ਕਲਾਕਾਰੀ।
اینا اینا ٹیلنٹ اے ایدھر دے جواکاں چ۔ آہ دیکھو ہیری پوٹر۔ آہ بڑا پیاری تصویر آ، پتا نہیں کاہدے نال بنائی اے۔
Brush paint.
خالو جی، ہن ایہہ بناؤنی اے ساڈی، ٹھیک اے، تصویر؟
ضرور، ضرور۔
ساڈے دوواں دی۔ اسیں گھرے لاواں گے۔ ہاں جی، آہ کڈے سوہنے، بڑے سوہنے پیپر بنائے آ جی۔ کدے بھابی جی، کدے ماسی جی۔ میری تے خالی۔ اچھا، تہاڈی بھابی اے، میری خالی اے۔
خالی، خالی۔
ایدھر میں انٹروڈیوس کرا داں جی، ایہہ نیں علی صاحب۔ ایہناں نوں وی تسیں پہلاں دیکھیا ہونا، ولاگ چ ملے ہونے، تے ایہہ وی اج اپنے نال جان گے لاہور۔ ایہہ ایہناں دے ندیم صاحب دے بھانجے ہیگے۔ چلیے جی، آہ لو سامان رکھیے اپنا تے ودھائیے اگے سفر۔ تے ایہناں نے تاں ساڈے نال جانا ہیگا۔ تے باقی آہ ساڈا کجھ سامان آ گیا۔ ایہہ منجا بھریا پیا خوشی دے، ایہدے ابیرا ਦੇ گفٹس دا۔ آہ دیکھ لو، ایہہ باہر ای پئے آ۔
ہاں، اینا کو گڑ لے جانی آں ابیرا کول۔
لے جاؤ، لے جاؤ۔ گڈی چ سامان رکھ دئیے جی سارا تے فیر سدھا ابیرا دے گھر۔ اوس توں پہلاں اسیں کچھ نا شاپنگ وی کرنی آ، بازار چ جانا تے شام نوں ملنا سی اج ابیرا نوں، کیونکہ اوہناں دا وی ٹائم شیڈیول بزی ہوندا اے تھوڑا، چینل چ کم کردے آ، جیویں تہانوں پتا ای آ۔ ایہنوں سدھا رکھ دیو جی، ایہہ گفٹس نیں، بس ٹٹ نہ جان۔ بس ٹھیک اے۔ ہاں جی، ہاں جی، ہاں جی، ہاں جی۔ ایہہ گڈی ساڈی ایہہ وی واش کرن والی ہوئی پئی اے، بڑی گندی اے، کھیتاں کھوتاں چ بڑی گھمائی سی ایہہ۔ کچھ دن نا ہن ولاگ نہیں بنائے اسیں، تے اسیں فری رہے جماں، تے فری رہے تے گیڑے دیندے رہے، ایدھر اودھر گھمدے رہے۔ آہ دیکھو خوشی، ایتھے اک چیز لکھو۔
اوکے، واش می۔
لکھو، لکھو سامنے، ساریاں نوں پتا لگے۔
واش۔
سانوں ایہہ سی وی
می۔
ہاں جی۔
ندیم۔
ندیم۔
ویرے۔ اینڈ بھابی۔
واش می ندیم ویرے، ایہہ گل بالکل صحیح آ۔
وچ بھابی دا وی نام دھرتا۔
آ ندیم جی، پڑھ لیو ہن۔ لو جی، تے جان نوں جی تاں نہیں کردا سی، پر ملنا وچھڑنا دستور زندگی دا۔
بائے۔ بھابی دا جی نہیں لگنا کلی دا۔
ہاں جی، جی نہیں لگنا کلیاں دا۔
اپنا تاں سفر چ لنگھ جوگا۔
صحیح گل اے۔ ایہہ سی ندیم صاحب دا پنڈ۔
ہیں رپن، اک دن فیر آ جاواں گے۔
دوبارے فیر آ جاواں گے جی، ہجے دن پئے آ اپنے۔
ساگ نال روٹی۔
ندیم صاحب، ساڈے دن پئے آ واقعی، ہجے ساڈے کول ہیگے آ 7-8 دن ہور۔
سچی؟
اسیں سچی 8 دن ہور پئے آ ہجے، آواں گے، اک دن آ جاواں گے وچوں دی۔
Most welcome, most welcome.
ویرے نوں یقین نہیں آ رہیا۔
ایہہ تاں گل اپنی ڈن ہو چکی آ نا۔
ہاں جی، آواں گے۔
جدوں بندہ کرے نا تے فیر شک جیہا ہو جاندا۔
ایہہ مین روڈ آ گیا جی۔
ہاں جی، ہاں۔
ایتھوں ایہہ سدھا لاہور جاندا ہیگا۔
سدھا لاہور۔
ٹھیک اے۔ اینی کو فیر نیڑے ای آ فیر تاں جماں۔
ہاں۔
ایہہ دیکھو کجھ پنڈ آلا دوالا۔ ایہہ جاندی اے سدھی لاہور جاندی اے جی ایہہ ٹرین، لاہور توں کراچی۔
اسیں ایس ٹائم لاہور چ ای آں۔
ہاں، اسیں لاہور چ ای آں، ٹھیک اے، لاہور نیڑے آ۔ لاہور بہت وڈا اے جی، بڑی دوروں شروع ہو جاندا جیہڑا لاہور ہیگا، تقریباً 20 کلومیٹر باہروں لاہور شروع ہو جاندا اے۔
لاہور دلی جڈا رپن؟
دلی توں تاں چھوٹا ہونا میرے خیال، دلی زیادہ وڈی۔
لدھیانے جڈا؟
ہاں، لدھیانے توں تاں وڈا ہونا جی۔ لو جی، پہنچ گئے لاہور۔ لاہور کہندے لاہور ای اے۔ تے ہن رہنا ہیگا آپاں لاہور 2-3 دن۔ تے 2-3 دن ہن لاہور تہانوں دوبارہ فیر گھماؤنا ہیگا، جیویں پہلاں گھماؤندے رہے سیگے۔ آہ ہور وی گوڑھا ہو گیا، جیہڑا اپرلا اپرلا ریتا سی اوہ اڈ گیا، ہن ودھیا دکھدا ہیگا۔ واشمی ندیم ویرے۔ دوپہر دے 2 وج گئے تے 2 گھنٹے اسیں بازار چ لاؤنے آ، ریگا مارکیٹ ایہہ۔ تے اس توں بناں جیہڑا انارکلی بازار ہیگا اوہ ابیرا نال گھمنا ہیگا۔ تے ہن تاں اسیں اپنے کجھ کپڑے وغیرہ لینے آ تے ابیرا لئی کجھ سوٹ اسیں امرتسروں لے کے آئے سی، اک ادھا ایتھوں وی لے لینا ہیگا۔ تے فیر شام نوں اوہنے فری ہونا تے شام نوں اوہدے گھر جانا۔ ایہہ اج دا شیڈیول رہوگا۔ تے ہن دکاناں تے پھردے آں ندیم صاحب نال۔ تہانوں اک دن میں پہلاں ای بولیا سی، ایدھر آؤ جی، جالو جی، جالو خالو۔ خالو جی نوں نا بوسکی لین دا بہت ودھیا ول اے تے ایہہ بوسکی ہن دوا کے لیاؤن گے۔
سارے پچھدے سی کہ کتھوں لینی اے، کتھوں لینی اے۔
ہاں جی، سارے پچھدے سی بوسکی کیہو جیہی ہوندی اے، کنی گھوڑا ہوندی۔ نالے اج بوسکی لے لاں گے، نالے تہانوں دکھا داں گے کہ بوسکی the quality کی ہوندی اے تے کتھوں ملدی اے، کی پچھان اے۔ اوریگا مارکیٹ آ، ویسے تاں تہانوں دس ای دتا نا، ایتھوں دیاں دکاناں آلا دوالا دیکھدے آں ہن۔ ایہہ دیکھو، سوٹاں لئی تاں بہت زیادہ مشہور آ پاکستان، یا کپڑے لئی خاص کر کے۔ کپڑا بہت ودھیا ایتھے ملدا اے۔ ایتھے والے ڈیزائن، سٹائل اوہ کتے وی نہیں ملدے۔ ہن ابیرا نال شاپنگ ای کرنی اے ایہتوں بعد چ 2-3 دن، تے ایہہ تہانوں شاپنگ دے جیہڑے ولاگز آؤن گے اوہ ایہتوں بعد چ ملن گے۔ اج تاں اسیں تھوڑا جیہا سامان لے کے جانا گا، جیویں تہانوں دستا۔ ایہو جیہے بازار اے سارے۔ خوشی، پچھلے سال ایہی بازار گئے سی سارے؟ ہاں جی۔ پچھلی وار نا خوشی نے جیہڑے سوٹ لئے سی، مینوں لگدا کوئی ست اٹھ سوٹ آ لئے سی ویلوٹ دے۔ پلے دو رہ گئے، باقی کھوہ لئے خوشی توں جان سار ساریاں نے۔ تے ایہہ سوٹاں لئی بہت زیادہ مشہور اے جیہڑا لاہور اے، ایہہ ویلوٹ دے سوٹ اے۔ ایہہ خیر، ایہہ شاپنگ والا معاملہ تہانوں بعد چ دکھاؤنا آؤن والے ولاگ جدوں شاپنگ کرنی اے۔ ولاگ بنائے کئی واری ایں کم وی آ جاندے ہوندے آ، تے دکان سانوں لبھ نہیں رہی سی۔ دیکھ لو، 1 سال پرانا ولاگ ہو گیا۔ تے بندے دی فوٹو دکھائی، بندے دی فوٹو دکھا کے، ہاں جی، پچھان لیا؟ آہ فون پھڑو۔
فیس بک تے پائی سی۔
آہ فون پھڑو تے بندے نوں ہن پچھانیا گا۔ ایہہ کہندا میری پچھان لیا بائی؟
پچھان لیا نا؟ ایہہ کہندا میری دکان تے آئے سی جی تسیں، ایتھوں ہن سوٹ لینے آ۔
لگدا میں پچھلی واری وی لے کے گئی سی۔ نہیں لے کے، ہرا جیہا بارڈر سی نا اوہدا۔
وہ ڈیزائن چینج ہے، یہ چینج ہے، نیو ڈیزائن ہے۔ اس میں کلر پانچ
پر جیہڑا پچھلی واری لے ਕੇ ਗਈ ਸੀ، ਜਿਹੜਾ ਮੇਰੇ ਕੋਲੋਂ ਖੋਹ ਲਿਆ، ਉਹ ਤਾਂ ਜ਼ਿਆਦਾ ਸੋਹਣਾ ਸੀ۔
ਕਿਹਨੇ ਖੋਹ ਲਿਆ ਤੁਹਾਡੇ ਤੋਂ? ਕਿਹਨੇ ਖੋਹ ਲਿਆ? ਖੁਸ਼ੀ ਦੇ ਕੱਪੜੇ ਖੋਹੇ ਗਏ। ਐਤਕੀਂ ਕਹਿੰਦੇ ਕਿਸੇ ਨੂੰ ਖੋਹਣੇ ਨਹੀਂ।
ਐਤਕੀਂ ਮੈਂ ਜਾਣ ਸਾਰ ਈ ਲੁਕੋ ਲੈਣੇ ਨੇ।
یہ دیکھو۔
ਇਹੋ ਜਿਹੇ ਸੂਟ ਮਿਲਦੀਆਂ, ਬੀਬੀਆਂ ਭੈਣਾਂ ਵੀ ਲੱਟੂ ਹੋਣਗੀਆਂ ਲਾਹੌਰ ਦੇ ਸੂਟਾਂ ਦੇ ਹੁਣ ਜਿੰਨੀਆਂ ਦੇਖਦੀਆਂ।
پرپل ہے، براؤن ہے، بلیک ہے، لائٹ پرپل کلر ہے۔
ਆਹ ਸੋਹਣਾ ਲੱਗਦਾ ਰਿਬਨ।
ماشاءاللہ، کلر بھی بہت پیارا کلر ہے، شال بھی بنا ہوا۔
ਥੋੜਾ ਜਿਹਾ ਹੋਰ ਡਾਰਕ ਨਾਭੀ ਜਿਹਾ، ਉਹ ਮੈਨੂੰ ਰੰਗ ਬਾਹਲਾ ਸੋਹਣਾ ਲੱਗਦਾ ਸੀ।
یہ بھی۔
ਇਹ ਲਓ ਜੀ, ਇੱਕ ਦੁਕਾਨ ਤੇ ਦੂਜੀ ਤੇ ਆ ਗਏ। ਖੁਸ਼ੀ ਤਾਂ ਮਾਰਕੀਟ ਚ ਆਈ ਨਹੀਂ ਤੇ ਫਿਰ ਕਮਲੀ ਹੋਈ ਨਹੀਂ ਕੁੜੀ। ਆਹ ਦੇਖੋ, ਇਹ ਚੀਜ਼ਾਂ ਬਾਈ ਨਹੀਂ ਮਿਲਦੀਆਂ ਸਾਡੇ। ਉੱਠਣ ਨੂੰ ਕਿਹਦਾ ਜੀ ਕਰਦਾ? ਕਿਸੇ ਦਾ ਨਹੀਂ ਜੀ ਕਰਦਾ। ਕਮਾਲ ਆ ਯਾਰ, ਬਹੁਤ ਸੋਹਣਾ ਹੈਗਾ।
ਪੰਜ
ਤੇ ਆਹ ਨੋਟ ਵੀ ਸੋਹਣੇ ਸੋਹਣੇ ਜਾਂਦੇ ਆ। ਜਿਹੋ ਜਿਹਾ ਰੰਗ ਨੇ ਸੂਟ ਦੇ ਨਾ, ਉਹੋ ਜਿਹੇ ਜਨਾਬ ਜੀ ਦੇ ਕਲਰ ਨੇ ਇੱਧਰ। 5-5 ਹਜ਼ਾਰ ਦੇ ਜਾਂਦਾ, ਮਤਲਬ 50,000 ਰੁਪਏ ਦਾ ਅੱਜ ਲਾ ਵੀ ਦਿੱਤਾ ਲੈ ਬੈਠੇ ਬੈਠੇ।
50 ਹੋਰ ਲੱਗੂਗਾ।
ਤੇ ਕਾਹਵਾ ਪਿਆਉਂਦੇ ਨਹੀਂ ਹੈਗੇ ਇਹ। ਕਾਹਵਾ ਪਿਲਾਓ ਭਾਈ। ਆ ਰਿਹਾ? ਆਹੋ, ਪਿਛਲੇ ਸਾਲ ਵੀ ਖੁਸ਼ੀ ਕਹਿੰਦੇ ਕਾਹਵਾ ਪਿਲਾਇਆ ਸੀ, ਐਤਕੀਂ ਵੀ ਕਾਹਵਾ ਪੀਣਾ, ਯਾਦਾਂ ਤਾਜ਼ੀਆਂ ਕਰਨੀਆਂ। ਇੱਕ ਸੂਟ ਪੈਂਦਾ ਸੀ 10-10, 15-15 ਹਜ਼ਾਰ ਦਾ ਇੱਕ। ਮੰਗਾਈ ਦਿੱਤਾ ਮੁੰਡੇ ਨੇ ਕਾਹਵਾ। ਅਸੀਂ ਕਰੀਂਗੇ ਕਹਾਉਂਦਾ ਵੀ ਕਾਹਵਾ ਪੀਣਾ, ਕਾਹਵਾ ਪੀਣਾ। ਇਹ ਆ ਪਠਾਣੀ ਕਾਹਵਾ। ਤੇ ਗੁੜ ਤੇ ਇਹ ਚ ਮਿੱਠਾ ਨਹੀਂ ਪੈਂਦਾ, ਨਾਲ ਦੰਦੀ ਗੁੜ ਦੀ ਵੱਢਣੀ ਪੈਂਦੀ ਹੈ। ਧੰਨਵਾਦ ਬਾਈ।
ਹਾਂ, ਉਦੋਂ ਵੀ ਗੁੜ ਈ ਖਾਧਾ ਸੀ।
ਇਹ ਮੁੰਡੇ ਦੀ ਫੋਟੋ ਦਿਖਾਈ ਸੀ ਅਸੀਂ, ਹੈਂ? ਨਾਲ ਗੁੜ ਤੇ ਦੰਦੀ। ਲਿਆਓ, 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 ਜ਼ਰੂਰ ਪੀਵਾਂਗੇ। ਖਾਲੂ ਜੀ, ਚੱਕ ਦੋ ਫੱਟੇ। ਹਾਂ, ਪੀ ਲੋ ਕਾਹਵਾ। ਲਿਆ ਭਰਾ ਪੀਏ। ਤਕਰੀਬਨ 1.5 ਕੁ ਘੰਟੇ ਬਾਅਦ ਵਿਹਲੇ ਹੋਏ ਆਂ ਤੇ ਹੁਣ ਅਸੀਂ ਚੱਲੇ ਆਂ ਬੋਸਕੀ ਵਾਲੀ ਸ਼ਾਪ ਤੇ, ਤੇ ਕਿਹੋ ਜਿਹਾ ਕੱਪੜਾ, ਕਿਹੋ ਜਿਹਾ ਪ੍ਰਾਈਸ ਆ, ਉਹ ਸਾਰਾ ਦੱਸਦੇ ਆਂ।
یہ 8 ہے، وہ 6۔
ਇਹ ਲਓ ਜੀ, ਖੋਲ੍ਹ ਕੇ ਦਿਖਾਉਣ ਲੱਗਿਆ ਤੁਹਾਨੂੰ। ਤੇ ਇਹ ਆ ਗਈ ਇਹਦੀ ਸਿੰਗਲ ਲੇਅਰ ਖੁੱਲ੍ਹੀ ਹੋਈ ਬੋਸਕੀ ਦੀ। ਮੈਨੂੰ ਵੀ ਫਰਕ ਲੱਗ, ਪਿਓਰ ਨਹੀਂ ਹੈਗੀ। ਤੇ ਮੈਨੂੰ ਵੀ ਪਤਾ ਲੱਗਣ ਲੱਗ ਗਿਆ, ਇਹ ਜਿਹੜੀ ਹੁੰਦੀ ਐ, ਦੋ ਘੋੜਾ ਬੋਸਕੀ ਹੁੰਦੀ ਐ ਨਾ, ਇਹ ਜਿਹੜੀ ਪਿਓਰ ਹੁੰਦੀ ਐ, ਉਹਨੂੰ ਦੋ ਘੋੜਾ ਬੋਸਕੀ ਬੋਲਦੇ ਆ। ਪਿਓਰ ਨਹੀਂ ਹੈਗੀ, ਨਹੀਂ ਹੈਗੀ, ਪਿਓਰ ਨਹੀਂ। ਉਹ ਤਿਲਕ, ਉਹਦਾ ਹੱਥ ਚੋਂ ਕੁਝ ਕੱਪੜਾ ਤਿਲਕਦਾ ਹੁੰਦਾ ਐ, ਹੱਥ ਚੋਂ ਵੈਸੇ ਹੀ ਤਿਲਕਦਾ ਕੱਪੜਾ, ਪਤਾ ਲੱਗਦਾ ਹੁੰਦਾ।
ਵਧੀਆ ਲੱਗ ਰਹੀ ਹੈ।
ਹਾਂਜੀ, ਮਿਕਸ ਹੈ, ਮਿਕਸ ਹੈ, ਮਿਕਸ ਹੈ, ਰਹਿਣ ਦਿਓ, ਰਹਿਣ ਦਿਓ, ਕਿਸੇ ਹੋਰ ਸ਼ਾਪ ਤੇ ਜਾਣਾ ਪੈਣਾ ਹੈਗਾ, ਕਿਸੇ ਹੋਰ ਸ਼ਾਪ ਤੇ ਜਾਣਾ ਪੈਣਾ। ਨਹੀਂ ਹੈਗੀ ਪਿਓਰ, ਪਤਾ ਲੱਗ ਗਿਆ।
ਅਲੀ, ਦੂਜੀ ਸ਼ਾਪ ਤੇ ਚੱਲਦੇ ਆਂ ਜਿੱਥੇ ਤੁਸੀਂ ਕਹਿੰਦੇ।
ਮੈਂ ਤੈਨੂੰ ਸਿਰਫ ਮਸ਼ਵਰਾ دینا اے، ਤੁਸੀਂ ਜਾਓ، ਮੇਰੇ ਸੇ ਨਾ ਲੈਣਾ، ਮੈਂ ਤੈਨੂੰ ਇਹ ਸਮਝਾ ਰਿਹਾ۔
ਪਰ ਸਾਡੇ ਕੋਲ ਪਹਿਲਾਂ
ਮਤਲਬ ਮੇਰੇ ਸੇ ਨਾ
ਜਿਹੜਾ ਨਾ ਬੰਦਾ ਪਹਿਲੀ ਵਾਰੀ ਆਉਂਦਾ, ਉਹ ਬੰਦਾ ਐ ਫਸ ਜਾਂਦਾ ਹੁੰਦਾ ਹੈਗਾ। ਤੇ ਇਹ ਦੇਖੇ ਤੋਂ ਪਤਾ ਲੱਗਦਾ, ਜਿਹਨੇ ਇੱਕ ਵਾਰੀ ਪਾ ਲਈ ਉਹਨੂੰ ਪਤਾ ਲੱਗਣ ਲੱਗ ਜਾਂਦਾ। ਹੁਣ ਤਾਂ ਮੈਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਕਿਹੜੀ ਪਿਓਰ ਹੈ, ਕਿਵੇਂ ਹੈ, ਕਿਉਂਕਿ ਇਹ ਹੱਥ ਲਾਏ ਤੋਂ ਪਤਾ ਲੱਗਣ ਲੱਗ ਜਾਂਦਾ। ਬੋਸਕੀ ਪੂਰੇ ਪਾਕਿਸਤਾਨ 'ਚ ਮਸ਼ਹੂਰ ਕੱਪੜਾ ਹੈਗਾ, ਇੱਥੋਂ ਹੀ ਮਿਲਦਾ ਹੈਗਾ, ਆਪਣੇ ਵੀ ਪਿਓਰਟੀ ਨਹੀਂ ਆਉਂਦੀ ਹੈਗੀ। ਤੇ ਇਹਦਾ ਕਲਰ ਬਹੁਤ ਪਿਆਰਾ ਹੁੰਦਾ ਖਾਸ ਕਰਕੇ। ਇਹਦੇ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਆਹ ਬੋਸਕੀ ਹੁੰਦੀ ਹੈ ਤੇ ਇਹ 'ਚ ਕਲਰ ਇੱਕੋ ਹੀ ਆਉਂਦਾ ਹੈ ਨਾ। ਕਈ ਕਹਿੰਦੇ ਨੇ ਕਾਲੇ ਰੰਗ ਦੀ ਬੋਸਕੀ ਲਿਆ ਦਿਓ ਸਾਨੂੰ, ਸਾਨੂੰ ਮੈਸੇਜ ਆ ਰਹੇ। ਕਾਲੇ ਰੰਗ ਦੀ ਬੋਸਕੀ ਨਹੀਂ ਆਉਂਦੀ, ਬੋਸਕੀ ਦਾ ਆਪਦਾ ਇੱਕੋ ਹੀ ਕਲਰ ਹੁੰਦਾ ਹੈ। ਇਹ 6 ਪਾਉਂਡ ਹੁੰਦੀ ਹੈ ਤੇ ਇੱਕ 8 ਪਾਉਂਡ ਹੁੰਦੀ ਹੈ। ਜਿਹੜੀ ਇਹ 8 ਪਾਉਂਡ ਹੁੰਦੀ ਹੈ, ਇਹ ਥੋੜ੍ਹੀ ਭਾਰੀ ਹੁੰਦੀ ਹੈ, ਹੈਵੀ, ਸਰਦੀਆਂ 'ਚ ਪੈ ਜਾਂਦੀ ਹੈ। ਇਹ ਬੋਸਕੀ ਹੁੰਦੀ ਹੈ, ਇਹ 6 ਪਾਉਂਡ ਹੁੰਦੀ ਹੈ। 6 ਪਾਉਂਡ ਆ ਜਿਹੜੀ, ਇਹ ਥ੍ਰਿਲ ਕਰਦੀ ਹੈ, ਕਲਰ ਚੇਂਜ ਕਰਦੀ ਹੈ ਪਾਇਆ ਹੋਇਆ ਕੱਪੜਾ। ਖੁਸ਼ੀ ਨੇ ਇਹ ਲਿਆ ਸੀਗਾ। ਤੇ ਜਿਹੜਾ ਆਹ ਕੱਪੜਾ, ਇਹ ਆਪਦਾ ਕਲਰ ਨਹੀਂ ਬਦਲਦਾ ਤੇ ਇਹ ਜਿਹੜਾ ਇੱਕੋ ਹੀ ਰੰਗ ਰਹਿੰਦਾ ਇਹਦਾ, ਇਹ ਮੋਟਾ ਹੁੰਦਾ ਮਤਲਬ ਕੱਪੜਾ। ਜਿਹੜੀ ਨਾ ਇਹ ਮਾਰਕੀਟ ਹੈ, ਜਿਵੇਂ ਏਸੀ ਮਾਰਕੀਟ ਹੈਗੀ ਪਟਿਆਲੇ, ਬਸ ਉਹੀ ਕੰਮ ਹੈ, ਉਹਦੇ ਨਾਲ ਦੀ ਹੈਗੀ ਓਰੀਗਾ ਜਿਹਨੂੰ ਬੋਲਦੇ ਆ। ਤੇ ਆਹ ਹੁੰਦੀ ਹੈ ਜੀ, ਦੋ ਘੋੜੇ ਛਾਪੇ ਹੁੰਦੇ ਤੇ ਇਹ ਹੈ ਦੋ ਘੋੜਾ। ਤੇ ਇਹ ਬਣ ਕੇ ਇਹ ਚਾਈਨਾ ਚੋਂ ਆਉਂਦਾ ਸਾਰਾ ਕੱਪੜਾ। ਇਹ ਰੇਸ਼ਮ ਦਾ ਹੁੰਦਾ, ਜਿਹਨੂੰ ਰੇਸ਼ਮ ਦਾ ਕੀੜਾ ਬੋਲਦੇ ਨਾ, ਰੇਸ਼ਮ ਦਾ ਕੀੜਾ, ਤੇ ਸਾਰਾ ਉਹ ਤੋਂ ਬਣਦਾ। ਇਹਦੀ ਇੱਕ ਪਛਾਣ ਹੋਰ ਹੁੰਦੀ ਹੈ ਤੇ ਇਹਦੇ ਸਾਈਡ ਤੇ ਆ ਲਾਈਨ ਜਿਹੀ ਜਾਂਦੀ ਹੁੰਦੀ ਹੈ। ਵੈਸੇ ਤਾਂ ਜਾਲੀਆਂ ਤੇ ਵੀ ਜਾਂਦੀ ਹੈ, ਹਰੇਕ ਤੇ ਜਾਂਦੀ ਹੈ, ਪਰ ਇਹ ਹੱਥ ਲਾ ਕੇ ਨਾ ਹੱਥ 'ਚੋਂ ਤਿਲਕਦਾ ਕੱਪੜਾ ਇਹ।
ਇਹਦੀ ਸਭ ਤੋਂ ਜਿਹੜੀ ਅੱਛੀ, ਚੰਗੀ ਪਰਖ ਇਹ ਆ ਵੀ ਜਿਹੜੀ 2 ਨੰਬਰ ਬੋਸਕੀ ਹੋਏਗੀ ਨਾ, ਉਹਦੇ ਕਿਸੇ ਕਾਰਨਰ ਤੇ ਹਲਕੇ ਜਿਹੇ ਛੋਟੇ ਪੀਸ ਨੂੰ ਅੱਗ ਲਾਓਗੇ ਨਾ, ਤਾਂ ਉਹ ਜਲਦਾ, ਜਿਵੇਂ ਦੀਆ ਜਲਦਾ।
ਜਿਹੜੀ ਜਾਅਲੀ ਹੈ ਜਾਂ ਜਿਹੜੀ ਅਸਲੀ ਹੈ? ਜਿਹੜੀ ਜਾਅਲੀ ਹੈ, ਉਹਨੂੰ ਅੱਗ ਲੱਗੀ ਰਹੂ।
ਲੱਗੀ ਰਹੂਗੀ।
ਅੱਛਾ।
ਜਿਹੜੀ ਓਰੀਜਨਲ ਬੋਸਕੀ ਹੈ ਨਾ, ਉਹ ਐਂ ਕਤਰੇ ਬਣ ਕੇ ਡਿੱਗਦੀ ਰਹੇਗੀ, ਉਹਨੂੰ ਅੱਗ ਨਹੀਂ ਲੱਗੇਗੀ।
ਅੱਛਾ, ਉਹਨੂੰ ਜਿਹੜੀ ਓਰੀਜਨਲ ਬੋਸਕੀ ਹੈ,
ਮੋਮਬੱਤੀ ਤੇ ਉਹ ਐਂ ਕਰੀਏ ਤੇ ਤੁਪਕੇ ਜਿਹਾ ਨਹੀਂ ਡਿੱਗਦੀ?
ਹਾਂਜੀ, ਜਿਵੇਂ ਮੋਮ ਡਿੱਗਦੀ ਹੈ।
ਹਾਂ।
ਇਹ ਓਰੀਜਨਲ ਦੀ ਪਛਾਣ ਹੈ ਜੀ। ਇਹ ਨਦੀਮ ਸਾਹਿਬ ਕਹਿੰਦੇ ਅੱਗ ਲਾ ਦਿਓ, ਛੋਟਾ ਜਿਹਾ ਪੀਸ ਲੈ ਕੇ ਉਹਦੇ ਅੱਗ ਨਹੀਂ ਲੱਗਦੀ ਉਹਨੂੰ, ਤੁਪਕੇ ਡਿੱਗੀ ਜਾਣਗੇ।
ਹੁਣ ਜਦੋਂ ਤੁਸੀਂ
ਇਹ ਓਰੀਜਨਲ, ਜਦੋਂ ਤੁਸੀਂ ਲੈਣੀ ਅੱਗ ਲਾ ਦਿਓ।
ਜਦੋਂ ਤੁਸੀਂ ਲੈਣ ਜਾਓਗੇ ਨਾ, ਡੱਬੀ ਨਾਲ ਲੈ ਜਾਓ, ਜਾਂ ਫਰਿੱਜ ਨਾ ਲੱਗੇ, ਪਹਿਲਾਂ ਅੱਗ ਲਾਓ।
ਕਹਿ ਨਦੀਮ ਸਾਹਿਬ ਐਂ ਕਹਿ ਦਿਓ, ਕਹਿ ਪਹਿਲਾਂ ਅੱਗ ਲਾਉਂਗਾ ਮੈਂ ਤਾਂ, ਅਗਲਾ ਕਿਤੇ ਕਹੇ ਮੇਰੀ ਦੁਕਾਨ ਬਚਾਉਂਗੇ।
ਪਹਿਲੇ ਉੱਥੇ ਹੀ ਅੱਗ ਲਾ।
ਸਹੀ ਗੱਲ ਹੈ। ਇਹਦੀ ਖਾਸੀਅਤ ਦੱਸੋ ਇੱਕ ਵੀ ਇਹਦੀ ਖਾਸ।
एप्पल का सबसे अच्छा वाला माल है ये, लियास का माल है, ये एप्पल का माल है।
ਅੱਛਾ।
एक नंबर होगा।
ਨਹੀਂ, ਇੱਕ ਨੰਬਰ ਦਾ ਹੋਊਗਾ, ਮਤਲਬ ਕਿਵੇਂ ਇਹਦੀ ਵਲ ਜਿਹੜਾ ਤੁਸੀਂ ਕਹਿੰਦੇ ਸੀ ਵਲ
ਲਿੰਕ करके देख लो, इसका ਵਟ पड़ेगा, मजा आएगा। जब गाड़ी से उतरेंगे, ਵਟ पड़ेगा, वापस गिरेंगे इसका।
ਜਿਹੜੀ ਪਿਛਲੀ ਵਾਰੀ
ਇਹ ਕਹਿੰਦਾ ਜਿਹੜੇ ਵਲ ਪੈ ਜਾਣਗੇ ਇਹ 'ਚ, ਇਹ ਸਭ ਤੋਂ ਵੱਧ ਇਹ 'ਚ ਖੋਲ੍ਹ ਕੇ ਦਿਖਾਇਓ ਮਾੜਾ ਜਿਹਾ ਕਿੰਨੇ ਵਲ ਪੈਂਦੇ ਆ। ਓਰੀਜਨਲ 'ਚ ਕਹਿੰਦਾ ਫਰ ਫਰ ਕਰਦੀ ਆ, ਇੰਨੇ ਵਲ ਪੈਂਦੇ ਆ।
ਪਰ ਪਰ, ये देख।
ਤੇ ਇੰਨੇ ਵਲ ਪੈਂਦੇ ਆ, ਜਿਵੇਂ ਆਹ ਵਲ ਪਏ ਪਏ ਆ ਨਾ, ਇਹ ਵਾਪਸ ਆਪੇ ਹੀ ਜਿਵੇਂ ਐਂ ਲੱਗੂ ਤੁਹਾਨੂੰ ਜਿਵੇਂ ਪ੍ਰੈਸ ਕਰਤੀ ਹੁੰਦੀ ਹੈ।
ਨਹੀਂ, ਨਹੀਂ।
ਇਹ ਸਾਰੇ ਵਲ ਨਾ ਆਪਦੇ ਆਪ ਨਿਕਲਦੇ ਆ, ਆਪਦੇ ਆਪ ਵਲ ਪੈਂਦੇ ਆ, ਆਪਦੇ ਆਪ ਵਲ ਨਿਕਲਦੇ ਆ। ਇਹ ਇਹਦੀ ਖਾਸੀਅਤ ਹੈ। ਜਿਵੇਂ ਇਹ ਚ ਪਏ ਪਏ ਨਾ, ਐਂ ਕੁੜਤੇ ਪਜਾਮੇ ਚ ਪਾਏ ਚ ਪੈਂਦੇ ਆ।
دے دیو جی فیر۔ ਥਾਨ ਦੇ ਦਿਓ ਪੂਰਾ। ਮਜ਼ਾਕ ਕਰਦਾ। ਨਹੀਂ, ਨਹੀਂ, ਨਹੀਂ। ਗਰੰਟੀ ਹੈ, ਕਹਿੰਦਾ ਮੇਰੇ ਇੱਥੇ ਸਿੱਟ ਜੋ ਨਾ ਕਿਸੇ ਨੇ ਪੂਰੇ ਲਾਹੌਰ ਚ ਕਹਿਤਾ।
ਮੇਰੀ ਗੱਲ ਸੁਣੋ, ਅਜੀਤ ਦੀ ਵੀ ਇੱਥੇ ਲੈ ਲਓ ਫਿਰ।
ਕਿੰਨਾ ਦੀ ਜੀ?
ਅਜੀਤ।
ਅਜੀਤ ਦਾ ਲੈਣਾ ਇੱਕ ਸੂਟ, ਹੋਰ ਕਿਹਦਾ ਲੈਣਾ?
ਬਸ।
ਇੱਕ ਮੇਰਾ ਲੈਣਾ, ਬਾਕੀ ਹੋਰ ਕਿਹਦਾ ਲੈਣਾ? ਬਾਕੀ ਜਿਹੜਾ ਜਿਹੜਾ ਕਮੈਂਟ ਕਰੂ ਸੋਹਣੇ ਸੋਹਣੇ, ਉਹਨੂੰ ਇੱਕ ਇੱਕ ਸੂਟ। ਕਿਉਂ ਨਦੀਮ ਸਾਹਿਬ?
ਹਾਂ, ਬਿਲਕੁਲ। ਉਹਦੀ ਨਾ ਉਹ ਡਰਾ ਕਰਾ ਲਿਓ ਨਾ।
ਹਾਂ, ਲੱਕੀ ਡਰਾ ਕੱਢ ਦਈਏ।
ਲੱਕੀ ਡਰਾ।
ਨਹੀਂ, ਅੱਜ ਤਾਂ ਅਸੀਂ ਦਿਖਾਉਣਾ ਹੀ ਸੀਗਾ ਵੈਸੇ, ਮੈਂ ਤਾਂ ਖਾਲੀ ਮੁੜਨਾ ਹੀ ਨਹੀਂ, ਮੈਨੂੰ ਤਾਂ ਇੰਨਾ ਪਸੰਦ ਆਇਆ ਯਾਰ ਇਹ ਕੱਪੜਾ, ਮੈਂ ਤਾਂ ਲੈ ਕੇ ਹੀ ਜਾਣਾ ਅੱਜ। ਤੇ ਆਹ ਚੀਜ਼ ਹੁੰਦੀ ਹੈ ਨਾ, ਆਹ ਦੋ ਘੋੜਾ ਇਹਦੀ ਆਹ ਨਿਸ਼ਾਨੀ, ਵੈਸੇ ਤਾਂ ਜਾਲੀ ਵੀ ਲੱਗ ਜਾਂਦੀ ਹੈ ਨਿਸ਼ਾਨੀ। ਦੇ ਦਿਓ ਜੀ ਖਾਨ ਸਾਹਿਬ, ਕਹੋ ਮਾੜਾ ਜਿਹਾ ਉਹਨਾਂ ਨੂੰ ਦਿਓ।
अलग अलग कर दूं कि नहीं? अलग अलग कर दूं?
ਹਾਂ, ਅਲੱਗ ਅਲੱਗ। ਲਓ ਜੀ, ਸਾਰਾ ਤੁਹਾਨੂੰ ਦਿਖਾਤਾ ਬੋਸਕੀ ਦਾ ਤੇ ਸੂਟ ਲੈ ਲਏ ਕੁਛ, ਜਿਵੇਂ ਤੁਹਾਨੂੰ ਦੱਸਿਆ ਲੈਣੇ ਸੀਗੇ। ਤੇ ਹੁਣ ਅਸੀਂ ਚੱਲੇ ਆਂ ਇੱਥੋਂ ਵਾਪਸ ਮਾਰਕੀਟ ਚੋਂ। ਤੇ ਹਾਂਜੀ, ਮੈਂ ਤਾਂ ਵਾਰੀ ਵਾਰੀ ਇਹ ਬੋਲਦਾ ਵੀ ਕਸਟਮ ਵਾਲੇ ਪਤਾ ਨਹੀਂ ਕਿਵੇਂ ਜਾਣ ਦੇਣਗੇ। ਲਿਫਾਫਿਆਂ ਦੇ ਲਿਫਾਫੇ, ਲਿਫਾਫੇ ਨੇ ਇੱਥੇ ਸ਼ਾਪਰ ਬੋਲਦੇ ਆ, ਇੱਥੋਂ ਤਾਂ ਸ਼ਾਪਰ ਭਰ ਭਰ ਨਿਕਲੀ ਜਾਂਦੇ ਆ। ਤੇ ਅਜੇ ਤਾਂ ਸਾਡੇ ਬਹੁਤ ਦਿਨ ਪਏ ਆ, ਅਜੇ ਤਾਂ ਸ਼ਾਪਿੰਗ ਕਰਨੀ ਹੈ ਤਾਂ।
ਅਜੇ ਤਾਂ ਮਿੱਤਰਾ ਸ਼ੁਰੂਆਤ ਆ।
ਇਹ ਤਾਂ ਅਸੀਂ ਅਜੇ ਅਬੀਰਾ ਲਈ ਲੈਣਾ ਸੀਗਾ ਸੂਟ, ਨਾਲ ਆਪਦਾ ਊਂ ਹੀ ਇੰਨਾ ਕੁਛ ਚੱਕ ਲਿਆ। ਬਸ ਜੀ ਬਸ, ਫੇਰ ਆਵਾਂਗੇ ਜੀ ਕਦੇ। ਤੇ ਜਿਹੜਾ ਜੀ ਬੋਸਕੀ ਦਾ ਪ੍ਰਾਈਸ ਆ, ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਦੱਸਦਾਂ। ਤੇ ਉਹ 5000 ਤੋਂ ਜਾਂ 6000 ਤੋਂ ਸ਼ੁਰੂ ਹੋ ਜਾਂਦਾ, 10,000 ਤੱਕ, ਅਲੱਗ-ਅਲੱਗ ਕਿਸਮਾਂ ਚ, ਨਕਲ ਆਉਂਦੀ ਹੈ, ਓਰੀਜਨਲ ਆਉਂਦੀ ਹੈ। ਤੇ ਹਲਕੀ ਤੇ ਜਿਹੜੀ ਓਰੀਜਨਲ ਹੈ ਤੇ ਉਹਦਾ ਬਸ ਪਛਾਣ ਹੈ ਜਿਹੜੀ ਤੁਹਾਨੂੰ ਦੱਸਤੀ। ਰੇਟ ਇਹਦਾ ਅਲੱਗ-ਅਲੱਗ ਰਹੂ, ਕੋਈ ਇਹ ਤੋਂ ਬਾਅਦ ਚ 13 ਦੀ ਵੀ ਵੇਚੀ ਜਾਂਦਾ, 15 ਦੀ ਵੀ ਵੇਚੀ ਜਾਂਦਾ, ਪਰ ਓਰੀਜਨਲ 6 ਤੋਂ 10 ਦੇ ਵਿੱਚ ਵਿੱਚ ਇੱਥੇ ਜੇ ਰਹਿੰਦੀ ਹੈ। ਇਹ ਬਾਜ਼ਾਰ ਤੋਂ ਹੁਣ ਨਿਕਲੇ ਆਂ ਬਾਹਰ ਤੇ ਇੱਥੇ ਜੀ ਕਹਿੰਦੇ ਜਿਹੜੀ ਫਰੂਟ ਚਾਟ ਹੁੰਦੀ ਆ, ਉਹ ਬਹੁਤ ਜ਼ਿਆਦਾ ਮਸ਼ਹੂਰ ਹੈਗੀ। ਤੇ ਕਿਹੋ ਜਿਹੀ ਹੁੰਦੀ ਆ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਤਾਂ ਪਤਾ ਨਹੀਂ ਕੀ ਬਣਾਇਆ ਹੈ, ਫਰੂਟ ਚਾਟ ਤਾਂ ਨਹੀਂ ਲੱਗਦੀ। ਆਹ ਸੀ, ਅੱਛਾ, ਕਰੀਮ ਵਾਲੀ ਫਰੂਟ ਚਾਟ ਹੁੰਦੀ ਹੈ।
ਮੈਂ ਪਿਛਲੀ ਵਾਰੀ ਵੀ ਖਾ ਕੇ ਗਈ ਸੀ, ਉਦੋਂ ਵੀ ਮੇਰਾ ਗਲਾ ਖਰਾਬ ਸੀ, ਐਤਕੀ ਵੀ ਮੇਰਾ ਗਲਾ ਖਰਾਬ ਹੈ।
ਖੁਸ਼ੀ ਕਹਿੰਦੇ ਲਾਸਟ ਟਾਈਮ ਵੀ ਮੈਂ ਸੇਮ ਹੀ ਖਾਧੀ ਸੀ, ਹੁਣ ਵੀ ਕਹਿੰਦੇ ਸੇਮ ਹੀ ਖਾਣੀ ਹੈ। ਇਹੀ ਸਪੈਸ਼ਲ ਇੱਥੋਂ ਲੈ ਕੇ ਆਏ, ਕਹਿੰਦੇ ਆਹ ਚੀਜ਼ ਖਾ ਕੇ ਦੇਖੋ, ਟਰਾਈ ਕਰਦੇ ਆ ਕਿਹੋ ਜਿਹੀ ਹੈਗੀ। ਇਹਦੇ ਵਿੱਚ ਸੇਬ ਪਾਇਆ ਜਾਂਦਾ ਹੈ ਤੇ ਪਾਸਤਾ ਵਿੱਚ ਹੀ ਪਾ ਦਿੰਦੇ ਆ, ਵਿੱਚ ਹੀ ਨਿਊਡਲ ਪਾ ਦਿੰਦੇ ਆ, ਵਿੱਚ ਹੀ ਆਲੂ ਪਾ ਦਿੰਦੇ ਆ, ਪਤਾ ਨਹੀਂ ਕੀ ਕੁਛ ਪਾ ਦਿੰਦੇ ਆ। ਤੇ ਉਹ ਆ ਗਿਆ ਤਿਆਰ ਹੋ ਕੇ ਨਦੀਮ ਸਾਹਿਬ, ਉਹ ਆ ਗਿਆ ਤਿਆਰ ਹੋ ਕੇ, ਫੜੋ ਮਾੜਾ ਜਿਹਾ ਦਿਖਾਓ। ਤੇ ਇਹ ਆ ਗਈ ਜੀ ਫਰੂਟ ਚਾਟ, ਇਹਨੂੰ ਕਹਿੰਦੇ ਆ ਫਰੂਟ ਚਾਟ। ਇਹੋ ਜਿਹੀ ਹੁੰਦੀ ਆ। ਅੱਜ ਟੇਸਟ ਕਰਕੇ ਦੱਸਦੇ ਆ ਵੀ ਤੁਸੀਂ ਜਦੋਂ ਆਏ ਟਰਾਈ ਕਰ ਲਿਓ ਕਿ ਨਾ।
ਹੈਂ? ਪਾਸਤਾ ਵੀ ਵਿੱਚ?
ਪਾਸਤਾ, ਹੋਰ ਪਾਸਤਾ ਵੀ ਵਿੱਚ ਹੀ ਹੈ ਜੀ।
ਕਿਵੇਂ ਦਾ ਲੱਗਿਆ ਰਿਪਨ ਫਿਰ, ਸਵਾਦ ਆ? ਨਹੀਂ?
ਮੈਨੂੰ ਨਹੀਂ ਸਵਾਦ ਲੱਗਿਆ, ਤੁਹਾਨੂੰ ਪਿਛਲੀ ਵਾਰ ਸਵਾਦ ਲੱਗਿਆ ਹੋਣਾ।
ਅਸਲ 'ਚ ਥੋੜ੍ਹੀ ਜਿਹੀ ਮਿਰਚਾਂ ਹੀ, ਲਾਲ ਮਿਰਚਾਂ ਵੱਧ ਪਾਉਂਦੇ ਨੇ ਨਾ, ਆਪਾਂ ਹਰੀ ਮਿਰਚ ਵੱਧ ਖਾਂਦੇ ਆ, ਤਾਂ ਕਰਕੇ ਨਾ।
ਆਹ ਦੇਖੋ, ਤੁਹਾਨੂੰ ਦਿਖਾਉਣੇ, ਦੇਖੋ, ਇੱਧਰ ਤਾਂ ਕਰੀਮ, ਕਰੀਮ ਦੇ ਵਿੱਚ ਸੇਬ ਕੱਟ ਕੇ ਪਾਇਆ ਹੋਇਆ ਤੇ ਆਹ ਪਾਸਤਾ, ਇੱਧਰ ਫੇਰ ਵਿੱਚ ਹੀ ਕੁਕੰਬਰ, ਟਮਾਟਰ, ਪਤਾ ਨਹੀਂ ਕੀ ਕੁਛ ਤੁਰਿਆ ਫਿਰਦਾ ਹੈ ਨਾ।
ਲਾਹੌਰੀਏ ਨਾ ਮਿਰਚ ਬਹੁਤੀ ਖਾਂਦੇ ਆ। ਲਹਿੰਦੇ ਪੰਜਾਬ ਵਾਲਿਓ, ਘੱਟ ਮਿਰਚਾਂ ਖਾਇਆ ਕਰੋ, ਘੱਟ ਪਾਇਆ ਕਰੋ ਸਰਦਾਰਾਂ ਨੂੰ। ਹੁਣ ਅਸੀਂ ਚੱਲੇ ਆਂ ਜੀ ਲਾਹੌਰ ਦੀ ਲਿਬਰਟੀ ਮਾਰਕੀਟ, ਤੇ ਲਾਹੌਰ ਦੀ ਲਿਬਰਟੀ ਮਾਰਕੀਟ 'ਚ ਉੱਥੇ ਮਿਲਣਾ ਜੀ ਅਸੀਂ ਤੇ ਅਬੀਰਾ ਨੂੰ, ਤੇ ਉਦੋਂ ਬਾਅਦ ਚ ਫਿਰ ਘਰ ਨੂੰ ਜਾਣਾ, ਉੱਥੇ ਡ੍ਰੌਪ ਕਰ ਦੇਣਾ। ਹੁਣ ਹੈਂਡ ਓਵਰ ਨਦੀਮ ਸਾਹਿਬ ਨੇ ਅਬੀਰਾ ਨੂੰ ਕਰ ਦੇਣਾ ਹੈ। ਨਦੀਮ ਸਾਹਿਬ? ਇੰਜ ਹੀ। ਇੰਜ ਹੀ। ਬਸ ਇਹ ਜਿਵੇਂ
ਮੈਨੂੰ
ਜਿਵੇਂ ਨਾਸਰ ਹਾਂਜੀ।
ਟ੍ਰਾਂਸਫਰ ਹੋਇਆ। ਤੇ ਮੈਂ ਹੁਣ ਗਾਂਹ ਟ੍ਰਾਂਸਫਰ ਕਰ
ਪ੍ਰੋਟੋਕਾਲ ਨੇ ਨਾ, ਪ੍ਰੋਟੋਕਾਲ 'ਚ ਰਹਿ ਰਹੇ ਆਂ ਅਸੀਂ। ਇੱਕ ਬੰਦਾ ਦੂਜੇ ਨੂੰ ਜ਼ਿੰਮੇਵਾਰੀ ਦੇ ਕੇ, ਸੌਂਪ ਕੇ ਫਿਰ ਜਾਂਦਾ ਵੀ ਹੁਣ ਸਾਂਭਿਓ ਜੀ।
ਵੀਡੀਓ ਵੀ ਬਣਾਈ ਦੀ ਆ।
ਵੀ ਤੁਹਾਨੂੰ ਸੌਂਪ ਰਹੇ ਆਂ।
ਸਾਡੇ ਪ੍ਰਾਹੁਣੇ ਕਿਤੇ ਭੋਰਾ ਇੱਧਰ ਉੱਧਰ ਨਾ ਹੋ ਜਾਣ।
ਸਹੀ ਗੱਲ ਹੈ। ਤੇ ਇਹਨੂੰ ਲਿਬਰਟੀ ਮਾਰਕੀਟ ਬੋਲਦੇ ਆ ਹੁਣ ਜਿਹਦੇ 'ਚ ਅਸੀਂ ਐਂਟਰ ਹੋਏ ਆਂ। ਅਬੀਰਾ ਨੂੰ ਇੱਥੇ ਆਉਣ ਨੂੰ ਕਿਹਾ ਸੀ, ਦੇਖ ਲਓ। ਤੇ
ਮੇਕਅਪ ਕਰਨ ਚ ਟਾਈਮ
ਹਾਂਜੀ, ਜਿੱਦਾਂ ਉਹਨੂੰ ਮੇਕਅਪ ਕਰਨ 'ਚ ਟਾਈਮ ਲੱਗ ਰਿਹਾ ਹੁਣ। ਕਹਿੰਦੇ ਮੈਂ ਫੁੱਲ, ਮੈਨੂੰ ਮੈਸੇਜ ਆਇਆ, ਕਹਿੰਦਾ ਮੈਂ, ਖੁਸ਼ੀ, ਮੈਨੂੰ ਮੈਸੇਜ ਪਤਾ ਕੀ ਆਇਆ? ਕਹਿੰਦੇ ਮੈਂ ਫੁੱਲ ਫਾਲ ਲੈ ਕੇ ਆਉਣੇ ਆ ਤੁਹਾਡੇ ਲਈ, ਕਹਿੰਦੇ ਮੈਨੂੰ ਥੋੜ੍ਹਾ ਜਿਹਾ 10 ਕੁ ਮਿੰਟ ਲੱਗਣਗੇ। ਮੈਂ ਕਿਹਾ ਇੰਨੇ ਅਸੀਂ ਚਾਹ ਪਾਣੀ ਪੀ ਲਈਏ, ਕੁਛ ਖਾ ਪੀ ਆਉਂਦੇ ਆਂ। ਮਾਰਕੀਟ ਦੇ ਵਿੱਚ ਹੀ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ ਬਣੀਆਂ ਹੋਈਆਂ ਤੇ ਇੱਥੇ ਹੁਣ ਅਸੀਂ ਚਾਹ ਪੀਨੇ ਆਂ, ਕੁਛ ਚਾਹ ਪੀਨੇ ਆਂ, ਸੂਪ ਪੀਨੇ ਆਂ, ਸੂਪ ਦਾ ਮੌਸਮ ਆ। ਰਾਤ ਨੂੰ ਨਾ ਜਿਹੜਾ ਲਾਹੌਰ ਆ ਉਹ ਵੱਧ ਭਖਦਾ ਹੈਗਾ ਤੇ ਦਿਨੇ ਜਿਹੜਾ ਲਾਹੌਰ ਆ ਉਹ ਸੌਂਦਾ ਹੈਗਾ। ਇਹਨਾਂ ਦਾ ਪੁੱਠਾ ਟਾਈਮ ਆ ਲਾਹੌਰ ਦਾ। ਇਹ 12 ਵਜੇ, 1 ਵਜੇ ਲਾਹੌਰ ਸੌਂਦਾ ਹੈਗਾ ਤੇ ਰਾਤ ਨੂੰ, ਦਿਨੇ ਇਹ 11 ਵਜੇ ਤੋਂ ਪਹਿਲਾਂ ਖੁੱਲ੍ਹਦਾ ਨਹੀਂ ਹੈਗਾ। ਸ਼ੁਕਰੀਆ ਜੀ। ਇਹ ਆ ਗਏ ਜੀ ਸੂਪ ਨਾਲ ਚਾਏ। ਸਰਦੀਆਂ ਦੀ ਸਭ ਤੋਂ ਵਧੀਆ ਖੁਰਾਕ ਹੈਗੀ ਇਹ ਸੂਪ ਹੁੰਦਾ ਜਿਹੜਾ, ਤੇ ਚਮਚਾ ਰਬੜ ਦਾ। ਚਲੋ ਕੋਈ ਨਹੀਂ। ਇਹ ਲਾਹੌਰ ਚ ਤੁਰੇ ਫਿਰਦੇ ਫੈਨ ਮਿਲ ਜਾਂਦੇ ਆ। ਹਾਂਜੀ, ਹੁਕਮ ਲਾਓ, ਕੀ ਕਹਿੰਦੇ ਹੋ?
ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ, ਠੀਕ ਠਾਕ।
ਬਹੁਤ ਅੱਛਾ ਲੱਗਾ ਸਾਨੂੰ ਤੁਸੀਂ ਇੱਥੇ ਆਏ ਹੋ ਸਾਡੇ ਕੋਲ।
ਕਦੋਂ ਤੋਂ ਦੇਖਣ ਲੱਗੇ?
ਅਸੀਂ ਬਹੁਤ ਦੇਰ ਤੋਂ ਦੇਖ ਰਹੇ ਤੁਹਾਨੂੰ।
ਬਹੁਤ ਦੇਰ ਤੋਂ ਦੇਖ ਰਹੇ ਹੋ? ਚਲ ਸ਼ੁਕਰੀਆ ਭਰਾ, ਮਿਹਰਬਾਨੀ। ਦੁਕਾਨ ਹੈ ਇੱਥੇ ਆਪਣੀ?
ਤੁਹਾਨੂੰ ਬਹੁਤ, ਹਾਂਜੀ, ਸਟਾਲ ਹੈ।
ਅੱਛਾ, ਸਟਾਲਾਂ ਲਾ ਕੇ ਰੱਖਦੇ ਹੋ?
ਹਾਂਜੀ।
ਹਾਂਜੀ।
ਹਾਂਜੀ, ਤੁਹਾਡੀਆਂ ਬਹੁਤ ਪਿਆਰੀਆਂ ਵੀਡੀਓ ਲੱਗਦੀਆਂ।
ਬਹੁਤ ਪਿਆਰੀਆਂ ਲੱਗਦੀਆਂ। ਧੰਨਵਾਦ ਯਾਰ ਭਰਾ, ਸ਼ੁਕਰੀਆ, ਮਿਹਰਬਾਨੀ। ਇਹ ਦੇਖ ਲਓ ਜੀ। ਹਾਂਜੀ, ਇਹ ਸਾਰੇ ਦੇਖਦੇ ਆ, ਲੈ ਤੁਰੇ ਜਾਂਦੇ ਨਾ ਗਲੀਆਂ 'ਚ ਵੀ ਪਛਾਣ ਲੈਂਦੇ ਆ, ਸਾਰੇ ਦੇਖਦੇ ਆ। ਸਾਰੇ ਦੇਖਦੇ ਹੋ?
ਅਸੀਂ ਤੁਹਾਡੇ ਸਬਸਕ੍ਰਾਈਬਰ ਹੈਗੇ ਆਂ।
ਪੱਕੇ ਸਬਸਕ੍ਰਾਈਬਰ ਹੋ? ਬਸ 6 ਲੱਖ ਚੋਂ ਮੈਂ ਸਮਝ ਗਿਆ ਵੀ 6 ਲੱਖ ਚੋਂ, 6.5 ਲੱਖ ਚੋਂ ਇੱਕ ਬੰਦਾ ਇਹ ਵੀ ਹੈ। ਹਾਂਜੀ, ਆਹ ਦੇਖ ਲਓ, ਪਹੁੰਚ ਗਏ ਤੇ ਅੱਧੇ ਪੰਜਾਬ ਤੋਂ ਸਾਡੇ ਗਾਲਾਂ ਪਵਾ ਕੇ ਲੇਟ ਆ ਪਾ ਰਹੇ ਆ।
ہن گالاں کی، گالاں تہانوں دین دا حق اے۔ ہن اسیں تہانوں دو تن دن گالاں ای گالاں پواؤنیاں۔
نہیں نہیں مترو، میں تہانوں پہلے وی اک ویڈیو چ
پہلے وی اک ویڈیو چ دستا سی وی رپن خوشی ਬਹੁਤ ਝੂਠੇ ਆ، وی ملن نہیں آؤندے۔ پتا نہیں کی کی کہیا ہن اپنے ایتکی اپنے اوہدے نال۔
جیہڑے حساب نال ابیرا بھین تسیں کامیڈی کردے او، مینوں لگدا ای نہیں وی لوکاں نے سچ من کیویں لیا۔
یار، میں ایکٹنگ اچھی کیتی اے۔ دیکھو، ایڈا پکا منہ بنا کے گل کیتی آ، مطلب میں ایکٹر بن سکدی آں۔
دلجیت نال ਗੱਲ کردے آں اسیں چڑھدے پنجاب چ۔
آہ کھڑے آ جی ہن تہاڈے سامنے، جیہڑے جیہڑے کہندے سی ابیرا نوں نہیں ملدے۔ میں تاں ایں سمجھدا چڑھدے پیار چ اینی فین فالوئنگ تہاڈی۔
چڑھدے پنجاب چ۔
ہاں، اودھرلے پنجاب چ کہندے جی اوہ وچاری روئی جاندی آ، وچاری پٹی جاندی آ، تسیں پنجاب دی بے عزتی کراتی۔ میں دیکھاں اکھاں کنیاں کو موٹیاں ہو گئیاں، سج گئیاں اکھاں۔
نہیں، ایکٹر تکڑے آ ویسے، ایہہ گل۔
اچھا، تے باقی ہاسا مذاق الگ رہ گیا۔ تے ہن اسیں ایہناں کولے پہنچ گئے تے ایہناں دے کول ای رہنا ہن اگلے جنے دن۔ ہن اسیں جاندے نہیں، ہن تہاڈے کول ای آ۔
ٹھیک ہو گیا۔
ٹھیک اے جی، ہن دادے منگاؤنے آ، جدن ایہہ گھروں کڈھ دین گے اودن جاواں گے۔ صحیح اے نا گل؟
ہاں جی، بالکل۔
ودھیا لگدا۔
ایہہ لو جی، فین فالوئنگ اینی کو زیادہ، سانوں تاں کوئی پچھدا ای نہیں ہیگا ایتھے، اینی چڑھائی۔ ساڈے نال وی اک فوٹو کرا لو جی، ساڈے نال کرا لو فوٹو۔
تہاڈے نال ویڈیو کرانی۔
<laughs> اسیں ملنا آ تہانوں۔ علی صاحب، ساڈا سامان وی ٹرانسفر کرنا، ساڈی ذمہ واری سونپ کے جانی ایہناں نوں۔ علی صاحب، وداع کرن چلے او سانوں۔ سامان ایدھر آ گیا جی سارا۔ ابیرا نوں گفٹ کوئی نہیں دینے خوشی، جنے ایہدے لے کے آئے آں آپاں ابیرا نوں۔ نہیں، میں اک وی نہیں دینا جی۔ جیہڑے سوٹ ساٹ لیاندے آ، سارے رکھ لینے آ۔
رکھو تے سہی۔ خبردار میرے گفٹ رکھے، میں خوشی کولوں دیکھو چوری چوری لے لینے۔
رکھنے آ، کیونکہ سب لانبھے بہت آ تہاڈے سر۔ خوشی، اک وی سوٹ نہیں دینا ایہناں نوں، ٹھیک اے، جنے لے کے آئے۔
ہاں۔
اک تہاڈے لئی ایتھوں لیا سی، امرتسروں لیاندا۔ اچھا، مینوں اک بندہ ہور کہندا، جیہڑے ابیرا لئی گفٹ لیاندے، کہندے اوہ مینوں دکھاؤ۔ میں کہیا توں ڈھیکا لگدا تینوں دکھاواں؟ کہندے ہریک چیز ویڈیو چ دکھاؤ۔ لے وی جیہنوں دینے آ اوہنوں دے داں گے، اوہنوں دکھا داں گے۔ صحیح اے؟ نہیں، دکھاؤنے چاہیدے جاں نہیں؟ جیہنوں آپاں دین جا رہے آں، اوسے نوں دینے چاہیدے آ۔
ہاں، میں دکھا داں گی تہانوں، ٹینشن نہ لو۔
ایہناں دی ویڈیو چ جا کے دیکھ لیو، نالے پروموشن کر لیندے آ نال نال۔ ایہہ گفٹ نیں، آہ دکھا دیو باہروں باہروں۔ گھرے دینے۔ چنگا۔
گھر جاندے، گھر جا کے فلاور وی ایہناں نوں دینے آ، طعنہ مل گیا وا۔
جے فلاور ملن گے تاں ہی گفٹ ملن گے، اینا یاد رکھیو۔
نہیں، تسیں پریشان ہو جانا، پھل کتھوں ڈگن ڈئے آ۔
ایہہ لو جی، خالو جی نوں دئیے الوداع ہن۔ چنگا جی خالو جی۔
اچھا جی۔
ਫੇਰ ਮਿਲਾਂਗੇ ਆਪਾਂ।
ਜ਼ਰੂਰ।
ਠੀਕ ਹੈ।
ਜ਼ਰੂਰ।
ਇਹ ਮਾਸੜ ਜੀ ਸਾਡੇ ਹੁਣ ਚੱਲੇ ਆ ਕਸੂਰ ਨੂੰ, ਪਿੰਡ ਨੂੰ, ਤੇ ਅਸੀਂ ਰਹਿਣਾ ਹੁਣ ਲਾਹੌਰ ਹੀ। ਤੇ ਅਗਲਾ ਜਿਵੇਂ ਪਲਾਨ ਹੋਊ, ਪ੍ਰੋਗਰਾਮ ਹੋਊ, ਵੈਸੇ ਤਾਂ ਇੱਕ ਦੋ ਦਿਨ ਲਾਹੌਰ ਘੁੰਮਣਾ ਤੇ ਉਦੋਂ ਬਾਅਦ ਚ ਬਾਹਰ ਗੁਜਰਾਂਵਾਲੇ ਵੱਲ ਜਾਣਾ ਸੀ, ਉਧਰ ਹਿਸਟੋਰੀਕਲ ਥਾਂ ਨੇ, ਸਿਆਲਕੋਟ ਜਾਣਾ, ਗੁਜਰਾਂਵਾਲੇ ਜਾਣਾ, ਉਹ ਸਾਡਾ ਪਲਾਨ ਹੈ। ਇੱਕ ਨਾ ਇੱਕ ਦਿਨ ਕੱਢ ਕੇ ਜੀ ਦੁਬਾਰਾ ਫੇਰ ਮਿਲਾਂਗੇ।
ਜ਼ਰੂਰ।
ਜੀ, ਆਵਾਂਗੇ ਤੁਹਾਡੇ ਕੋਲ ਦੁਬਾਰਾ।
ਜ਼ਰੂਰ।
ਫੇਰ ਮਿਲਾਂਗੇ, ਠੀਕ ਹੈ। ਚੰਗਾ ਜੀ ਅਲੀ ਜੀ, ਮਿਹਰਬਾਨੀ ਤੁਹਾਡੀ, ਸ਼ੁਕਰੀਆ, ਮੁਹੱਬਤਾਂ ਭਰਾ, ਫੇਰ ਮਿਲਾਂਗੇ। ਇਹ ਤਾਂ ਵਾਹਗੇ ਕੋਲ ਹੀ ਰਹਿੰਦੇ ਆ।
ਹਾਂ ਜੀ, ਹਾਂ ਜੀ, ਮੈਂ ਵਾਹਗੇ ਦੇ ਐਨ ਉੱਤੇ ਪਿੰਡ।
ਵਾਹਗੇ ਦੇ ਉੱਤੇ ਬੈਠੇ?
ਮਨਿਆਲਾ ਲਲੋ।
ਅੱਛਾ, ਕਿਹੜਾ ਪਿੰਡ ਹੈ?
ਲਲੋ ਪਿੰਡ ਜੀ।
ਲਲੋ, ਠੀਕ ਹੈ।
ਹਾਂ ਜੀ, ਸਾਡੇ ਉਸ ਪਾਸੇ ਦਾਊਕੇ ਹੈ ਜੀ।
ਅੱਛਾ, ਚੜ੍ਹਦੇ ਪੰਜਾਬ ਵਾਲਾ।
ਚੜ੍ਹਦੇ ਪੰਜਾਬ ਵਾਲਾ।
ਚਲੋ, ਮਿਲਾਂਗੇ ਤੁਹਾਨੂੰ ਵੀ, ਪਿੰਡ ਮਿਲ ਕੇ ਜਾਵਾਂਗੇ ਜਾਂਦੇ ਹੋਏ, ਠੀਕ ਹੈ ਜੀ। ਜਾਣਾ ਘਰੇ ਸੀਗਾ, ਦੋ ਕੁੜੀਆਂ ਇਕੱਠੀਆਂ ਹੋਈਆਂ ਨਹੀਂ ਤੇ ਬਾਜ਼ਾਰ ਗਈਆਂ ਨੇ, ਦੇਖ ਲਓ।
ਮੈਨੂੰ ਜੁੱਤੀ ਦਵਾ ਰਹੀ ਤੇ ਛੋਟੀ ਜੁੱਤੀ, ਵੱਡੀ ਜੁੱਤੀ, ਸੌਰੀ।
ਤੇ ਦੇਖ ਲਓ, ਬਾਜ਼ਾਰ ਚ ਆਉਣ ਸਾਰ ਖੁਸ਼ੀ ਨੇ ਦੋ ਤਿੰਨ ਜੁੱਤੀਆਂ ਇੱਥੋਂ ਲੈ ਲਈਆਂ, ਇੱਥੇ ਤੋੜ ਤੀਆਂ। ਇੱਥੇ ਲਾਹੌਰ 'ਚ ਜੁੱਤੀਆਂ ਵਧੀਆ ਨਹੀਂ ਮਿਲਦੀਆਂ, ਇਹਦਾ ਮਤਲਬ ਇਹ ਆ ਖੁਸ਼ੀ। ਆਹ ਲੈ ਲਓ ਖੁਸ਼ੀ, ਖੁਸ਼ੀ, ਆਹ ਲੈ ਲਓ, ਆਹ ਬਹੁਤ ਸੋਹਣੀ ਆ।
ਲੈ ਲਓ ਜਾਂ ਖਾ ਲਓ ਕਹੋ।
ਲੈ ਲਓ ਜਾਂ ਖਾ ਲਓ, ਖਾਣੀਆਂ ਤੁਸੀਂ ਐ ਜਿਨ੍ਹਾਂ ਨੇ ਵੀਡੀਓ ਪਾਈ। ਵਾਰੀ ਵਾਰੀ ਮੈਂ ਫਿਰ ਕਹਿਣਾ, ਇਹ ਖਾਣ ਵਾਸਤੇ ਤੁਹਾਡੇ ਵਾਸਤੇ ਹੈ, ਲੈਣ ਵਾਸਤੇ ਨਾ ਯਾਦ ਕਰਾਓ ਸਾਨੂੰ। ਤੇ ਇਹ ਕਹਿੰਦੇ ਨਾ ਜਿਹੜਾ ਉਹ ਸੀਗਾ, ਮਤਲਬ ਇਹ ਕਹਿੰਦੇ ਵੀ ਗੁਸਤਾਖੀ ਹੋ ਗਈ, ਹੁਣ ਤੁਹਾਨੂੰ ਜੁੱਤੀਆਂ ਜਾਤੀਆਂ ਦਵਾ ਕੇ ਫੇਰ ਘਰੇ ਲੈ ਕੇ ਜਾਣਾ ਹੈਗਾ। ਭਲੋ ਲੈਣਾ, ਹਾਂ, ਵੜਿਆ ਰਹੇ ਆ ਸਾਨੂੰ ਅਸਲ 'ਚ ਇਹ ਚੀਜ਼ਾਂ ਦਵਾ ਦਵਾ, ਇਹ ਤਾਂ ਕਰਕੇ ਇੱਥੇ ਆਏ ਆ। ਲਓ ਜੀ, ਤੇ ਹੁਣ ਅਸੀਂ ਚੱਲੇ ਆਂ ਜੀ ਅਬੀਰਾ ਜੀ ਦੇ ਘਰ। ਤੇ ਨਾ ਕੋਈ ਚਾਹ ਪਾਣੀ ਦਾ ਨਾਂ ਪੁੱਛਿਆ ਵੀ ਤੁਸੀਂ ਭੁੱਖੇ ਤਾਂ ਨਹੀਂ ਜਾਂ ਹੋਰ, ਬੰਦਾ ਵੈਸੇ ਤਾਂ ਪੁੱਛ ਹੀ ਲੈਂਦਾ, ਵੈਸੇ ਤਾਂ ਅਸੀਂ ਖਾ ਪੀ ਕੇ ਆਏ ਆਂ।
ਜਿਹੜੀ ਚਾਹ ਪੀ ਕੇ ਆਏ।
ਤੇ ਜਿਹੜੀ ਲੱਸੀ ਹੁਣ ਘੋਲੀ ਐ ਸਾਡੀ, ਸਾਰਾ ਬਦਲਾ ਲਿਆ ਜਾ।
ਇੱਕ ਇੱਕ ਗੱਲ ਦੱਸ ਕੇ।
ਨਹੀਂ, ਕੋਲੋਂ ਵੀ, ਪੱਲਿਓਂ ਵੀ ਲਾ ਰੱਖੇ ਨੇ ਦੋ ਚਾਰ।
ਹਾਂ ਜੀ, ਲਾਹੌਰ 'ਚ ਹੀ ਰਹਿੰਦੇ ਆ ਇਹ। ਕਿੰਨੇ ਮਿੰਟ ਲੱਗਣੇ ਜੀ ਆਪਾਂ ਨੂੰ?
ਆਪਾਂ ਨੂੰ 20 ਮਿੰਟ।
20 ਮਿੰਟ ਲੱਗਣੇ ਆ, 20 ਮਿੰਟਾਂ 'ਚ। ਬਾਕੀ ਲਾਹੌਰ ਦੀ ਟ੍ਰੈਫਿਕ ਤੇ ਨਿਰਭਰ ਕਰਦਾ ਹੈ। ਜੇ ਟ੍ਰੈਫਿਕ ਹੋ ਗਈ, ਨਹੀਂ ਪਤਾ 1.5 ਘੰਟਾ ਲੱਗ ਜੇ।
ਮੈਨੂੰ ਮਾੜਾ ਜਿਹਾ ਸਮਝਾ ਦੇ, ਘਰ ਦਾ ਭੇਤੀ ਇਹਨੇ ਸਾਰਾ ਤੁਹਾਡਾ ਐਡਰੈਸ ਦੱਸ ਦੇਣਾ ਨਹੀਂ।
ਘਰ ਦੂਰ ਨਹੀਂ ਹੋ ਗਿਆ ਜ਼ਿਆਦਾ? ਪਹੁੰਚੇ ਨਹੀਂ ਹੈਗੇ, ਹਨੇਰਾ ਹੋ ਗਿਆ ਇੰਨਾ।
ਦੂਰ ਹੋ ਗਿਆ।
ਮੈਨੂੰ ਤਾਂ ਇਹਨਾਂ ਦਾ ਲੱਗਦਾ ਨਹੀਂ ਅੱਜ ਇਰਾਦਾ ਘਰੇ ਲੈ ਕੇ ਜਾਣ ਦਾ।
ਟ੍ਰੈਫਿਕ ਚੜ੍ਹੇ ਸੀ, ਤਦ ਕਰਕੇ ਦੂਰ ਹੋ ਗਿਆ ਗੱਡੀ।
ਲਾਹੌਰ ਦੀ ਟ੍ਰੈਫਿਕ ਦਾ ਤੁਹਾਨੂੰ ਦੱਸਿਆ ਸੀ, ਕਹਿੰਦੇ ਸੀ 20 ਮਿੰਟ ਲੱਗਣਗੇ, ਐ ਨਹੀਂ ਪਤਾ 1.5 ਘੰਟਾ ਲੱਗੇ। ਲਓ ਜੀ, ਅਸੀਂ ਪਹੁੰਚ ਗਏ ਇਹਨਾਂ ਦੇ ਘਰੇ ਤੇ ਤਾਂ ਇੰਤਜ਼ਾਮ ਪੂਰਾ ਕਰ ਰੱਖਿਆ ਹੈਗਾ। ਫੁੱਲਾਂ ਦੀ ਵਰਖਾ ਹੋਣ ਵਾਲੀ ਆ ਮੈਨੂੰ ਲੱਗਦਾ।
ਰਿਪਨ ਨੂੰ ਬੋਲਣ ਨਹੀਂ ਦੇਣਾ।
ਆ ਬੁੱਕੇ ਲੈ ਕੇ ਵੀ ਗਲੀ 'ਚ ਹੀ ਮੰਗਾ ਲਿਆ ਇਹਨਾਂ ਨੇ, ਕਿਹਾ ਘਰ ਵੜਨ ਤੋਂ ਪਹਿਲਾਂ ਵੀ ਫੁੱਲਾਂ ਨਾਲ ਰਜਾ ਦਈਏ ਇਹਨਾਂ ਨੂੰ ਸਾਰਾ।
ਫਿਰ ਉੱਥੇ ਫੇਰ ਉਲਾਂਭੇ ਦੇਣੇ।
ਉਹ ਸਿੱਟੋ, ਪਤਾ ਚਲੇ।
ਓਏ ਹਾਏ, ਸਵਾਗਤ। ਅੱਖਾਂ 'ਚ ਨਾ ਮਾਰੋ।
ਉਹ ਬਸ ਕਰੋ, ਅਸੀਂ ਮੰਨ ਗਏ, ਅਸੀਂ
Thank you, thank you, thank you, thank you. ਲਓ ਜੀ, welcome ਹੋ ਗਿਆ ਘਰੇ, ਸਵਾਗਤ। Thank you so much.
ਆ ਲਓ ਜੀ, ਆ ਲਓ ਜੀ, ਤੁਹਾਡੀ ਮਾਨ। ਦੋਨੀ ਇੱਕੋ ਨਾ
ਉਹ ਮੇਰਾ ਪਹਿਲਾਂ ਹੋ ਗਿਆ ਸੀ।
ਇਹ thank you so ਮੱਚ ਤੇ ਉਹ
ਨਹੀਂ, ਸ਼ੁਕਰ ਇਹਨਾਂ ਨੇ ਨਵਾਂ ਲਿਆਂਦਾ ਵੀ ਨਾਸਰ ਵੀਰੇ ਹੋਰੀਂ ਤਾਂ ਉਹੀ ਭੁਗਤਾਈ।
ਇਹ ਨਵਾਂ ਲਿਆਂਦਾ?
ਹਾਂ।
ਨਾਸਰ ਬਾਈ ਹੋਣੀਂ, ਉਹ ਤਾਂ ਤੁਸੀਂ ਤਾਂ ਪੁਰਾਣੇ ਚੱਕ ਚੱਕ ਦੇਈ ਜਾਂਦੇ ਹੋ। ਖੁਸ਼ਬੂ ਆ ਰਹੀ ਹੈ ਹਜੇ ਚੋਂ। ਇਹਨਾਂ ਨਾਲ ਕੱਲ੍ਹ ਨੂੰ ਇੱਕ ਦੋ ਬੰਦੇ ਹੋਰ
ਸਾਡੇ ਲਈ ਇੰਨੀ ਖੁਸ਼ੀ ਬਹੁਤ ਹੈ ਵੀ ਨਵਾਂ ਆਇਆ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਪਹੁੰਚ ਗਿਆ ਇਹਨਾਂ ਦੇ ਘਰ। ਤੇ ਬਾਕੀ ਹੁਣ ਵਲੌਗ ਤੁਹਾਡੇ ਤੱਕ ਆਉਂਦੇ ਰਹਿਣਗੇ। ਦੇਖਦੇ ਆ ਕੀ ਕੀ ਘੁਮਾਉਂਦੇ ਆ। ਪਹਿਲਾਂ ਤਾਂ ਆਵਾਜ਼ਾਂ ਬਹੁਤ ਮਾਰਦੇ ਸੀਗੇ, ਛੇਤੀ ਆਓ, ਛੇਤੀ ਆਓ। ਠੀਕ ਹੈ, ਹੁਣ ਜਿੰਨਾ ਟਾਈਮ ਵਾਗੇ ਤੇ ਧੱਕਾ ਲਾ ਕੇ ਕੱਢ ਕੇ ਨਹੀਂ ਆਉਂਦੇ।
ਹਾਂ, ਕਹਿੰਦੇ ਫੇਰ ਧੱਕਾ ਲਾਣਾ ਪੈਣਾ ਨਾ। ਮੈਂ ਕਿਹਾ ਕੋਈ ਨਹੀਂ, ਕੋਲ ਆ ਬਾਰਡਰ, ਮੈਂ ਤੇ ਜਦੋਂ ਦਿਲ ਕਰਨਾ ਮੈਂ ਧੱਕਾ ਮਾਰ ਦੇਣਾ।
ਕਿੰਨੀ ਦੂਰ ਹੈ ਤੁਹਾਡੇ ਤੋਂ?
ਇੱਥੋਂ ਹੋਣਾ ਵਾ ਕੋਈ 25-30 ਮਿੰਟ ਦਾ।
25-30 ਮਿੰਟ ਦਾ। 30 ਕੁ ਮਿੰਟ ਲੱਗਦੇ ਆ ਬਸ, 30 ਕੁ ਮਿੰਟਾਂ 'ਚ ਰਿੜ੍ਹਦੇ ਰਿੜ੍ਹਦੇ ਪੰਜਾਬ ਛੱਡ ਜਾਣਾ ਇਹਨਾਂ ਨੇ। ਸੋ ਆਉਣ ਵਾਲੇ ਵਲੌਗ 'ਚ ਤੁਹਾਨੂੰ ਘੁਮਾਉਣੇ ਅਸੀਂ ਬਾਜ਼ਾਰ ਲਾਹੌਰ ਦੇ, ਕਿਉਂਕਿ ਸ਼ਾਪਿੰਗ ਵੀ ਕਰਨੀ ਹੈ। ਸਾਡਾ ਵਾਪਸ ਆਉਣ ਦਾ ਟਾਈਮ ਹੋ ਰਿਹਾ, ਥੋੜੇ ਜਿਹੇ ਦਿਨ ਹੋਰ ਹੈ। ਕੁਛ ਅਬੀਰਾ ਨੇ ਸਾਨੂੰ ਹਿਸਟੋਰੀਕਲ ਜਾਂ ਹੋਰ ਪਿੰਡ ਪੁੰਡ ਵੀ ਇਹਨਾਂ ਨੇ ਵੀ ਘੁਮਾਉਣੇ ਆ। ਆਪਦਾ ਕੋਟਾ ਹਰ ਬੰਦੇ ਨੇ ਰੱਖਿਆ ਹੁੰਦਾ ਨਾ ਵੀ ਇੰਨਾ ਕੁ ਮੈਂ ਘੁਮਾਉਣਾ, ਇਹਨਾਂ ਨੇ ਰੱਖਿਆ ਹੋਇਆ ਹੈਗਾ। ਠੀਕ ਹੈ। ਤੇ ਉੱਥੇ
ਜ਼ੀਰੋ ਲਾਈਨ ਬਾਰਡਰ, ਬਾਰਡਰ ਤੇ ਨਾ ਲੈ ਕੇ ਫਿਰਨਾ ਮੈਂ।
ਸੋ ਵਲੌਗ ਤੁਹਾਡੇ ਤੱਕ ਆਉਂਦੇ ਰਹਿਣਗੇ, ਹੁਣ ਇਹਨਾਂ ਦੇ ਨਾਲ ਜੁੜੇ ਰਹੋ ਆਪਣੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।